ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਰੂਪੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੂਨ ਦਾ ਮਹੀਨਾ ਜਿਹੜਾ ਸ਼ੁਰੂ ਹੋ ਗਿਆ, ਜੂਨ ਦਾ ਮਹੀਨਾ ਸਾਡੇ ਲਈ ਘੱਲੂਘਾਰਾ ਦਿਵਸ ਦੇ ਤੌਰ ਤੇ ਸਿੱਖ ਕੌਮ ਇਸ ਘੱਲੂਘਾਰੇ ਨੂੰ ਮਨਾਉਂਦੀ ਹੈ। ਅੱਜ ਤੋਂ ਤਕਰੀਬਨ ਇਕਤਾਲੀ ਵਰ੍ਹੇ ਪਹਿਲਾਂ ਇਹ ਜਿਹੜਾ ਘੱਲੂਘਾਰਾ ਵਾਪਰਿਆ ਸੀ, ਉਸ ਦੀ ਯਾਦ ਭਾਵੇਂ ਸਾਡੇ ਹਮੇਸ਼ਾ ਮਨ ਦੇ ਵਿੱਚ ਰਹਿੰਦੀ ਹੈ, ਪਰੰਤੂ ਜੂਨ ਦਾ ਮਹੀਨਾ ਜਦੋਂ ਚੜ੍ਹਦਾ ਹੈ, ਇਹ ਯਾਦ ਹੈ ਜਿਹੜੀ ਤਾਜ਼ਾ ਹੋ ਜਾਂਦੀ ਹੈ। ਦਾਸ ਨੇ ਇਹ ਗਾਥਾ ਹੈ ਜਿਹੜੀ ਸੁਣਾਉਣ ਲੱਗਿਆ, ਇਹ ਅੱਖੀਂ ਡਿੱਠਾ ਹਾਲ ਹੈ, ਆਪਦੇ ਪਿੰਡੇ ਤੇ ਆਪਣੇ ਤਨ ਤੇ ਦਾਸ ਨੇ ਹੰਢਾਇਆ। ਇਸ ਟਾਈਮ ਮੈਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਬਤੌਰ ਮੈਨੇਜਰ, ਮੁੱਖ ਸੇਵਾਦਾਰ ਸੇਵਾ ਕਰ ਰਿਹਾ। ਇਹਦਾ ਬਣਾਉਣ ਦਾ ਮੁੱਖ ਮਕਸਦ ਸਾਡਾ ਇਹੀ ਹੈ ਕਿ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਇਹ ਪਤਾ ਲੱਗੇ ਕਿ ਇਹ ਘੱਲੂਘਾਰਾ ਸਾਡੇ ਤੇ ਕਿਸ ਤਰ੍ਹਾਂ ਵਾਪਰਿਆ। ਸੋ ਸਾਧ ਸੰਗਤ ਜੀ, ਤਿੰਨ ਜੂਨ ਵਾਲੇ ਦਿਨ ਸਵੇਰੇ ਤਕਰੀਬਨ ਅੱਠ ਵਜੇ ਧੂਰੀ ਰੇਲਵੇ ਸਟੇਸ਼ਨ ਤੋਂ ਇੱਕ ਬਹੁਤ ਵੱਡਾ ਜਥਾ, ਜਿਹੜਾ ਕਿ ਧਰਮ ਯੁੱਧ ਮੋਰਚੇ ਦੇ ਵਿੱਚ ਗ੍ਰਿਫਤਾਰੀ ਦੇਣ ਲਈ ਤਕਰੀਬਨ ਚਾਰ ਪੰਜ ਸੌ ਸਿੰਘਾਂ ਦਾ, ਬੀਬੀਆਂ ਦਾ, ਬੱਚਿਆਂ ਦਾ ਜਥਾ ਜਿਹੜਾ ਜਥੇਦਾਰ ਨਛੱਤਰ ਸਿੰਘ ਜੀ ਭਲਵਾਨ ਹੋਰ ਇਲਾਕੇ ਦੇ ਧੂਰੀ ਦੇ ਆਲੇ ਦੁਆਲੇ ਦੀਆਂ ਪਿੰਡਾਂ ਦੇ ਵਿੱਚੋਂ ਜਿਹੜਾ ਜਥਾ ਹੈ ਰੇਲਵੇ ਸਟੇਸ਼ਨ ਧੂਰੀ ਤੋਂ ਰਵਾਨਾ ਹੋਇਆ ਤੇ ਉਸ ਜਥੇ ਦੇ ਵਿੱਚ ਦਾਸ ਵੀ ਸ਼ਾਮਲ ਸੀ। ਤੇ ਤਕਰੀਬਨ ਉਸ ਜਥੇ ਦੇ ਵਿੱਚ ਮੈਂ ਜੇ ਕਹਾਂ ਸਾਰਿਆਂ ਨਾਲੋਂ ਛੋਟੀ ਉਮਰ ਦਾ ਮੈਂ ਹੋਵਾਂਗਾ। ਤੇ ਅਸੀਂ ਸ਼ਾਰਟ ਦੇ ਵਿੱਚ ਮੈਂ ਸੰਖੇਪ ਦੇ ਵਿੱਚ ਦੱਸਣਾ ਚਾਹੁੰਦਾ ਕਿ ਅਸੀਂ ਉਸ ਦਿਨ ਧੂਰੀ ਤੋਂ ਰਵਾਨਾ ਹੋ ਕੇ ਤਕਰੀਬਨ ਸ਼ਾਮ ਨੂੰ ਚਾਰ ਵਜੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਗਏ। ਅੰਮ੍ਰਿਤਸਰ ਪਹੁੰਚਣ ਤੇ ਜਦੋਂ ਅਸੀਂ ਪਹੁੰਚੇ, ਉੱਥੇ ਅੰਮ੍ਰਿਤਸਰ ਕਰਫਿਊ ਲੱਗਿਆ ਹੋਇਆ ਸੀ। ਕਰਫਿਊ ਲੱਗਣ ਦੇ ਕਾਰਨ ਅਸੀਂ ਹਾਲ ਗੇਟ ਤੇ ਬੈਠੇ ਰਹੇ ਤਕਰੀਬਨ ਚਾਰ ਵਜੇ ਤੱਕ। ਚਾਰ ਵਜੇ ਜਦੋਂ ਕਰਫਿਊ ਦੇ ਵਿੱਚ ਢਿੱਲ ਮਿਲੀ, ਜਿਹੜੀਆਂ ਅੰਦਰ ਸੰਗਤਾਂ ਸੀ ਬਹੁਤਾਤ ਦੇ ਵਿੱਚ, ਉਹ ਬਾਹਰ ਨਿਕਲ ਆਈਆਂ। ਸਾਡਾ ਜਿਹੜਾ ਜਥਾ ਸੀ ਧੂਰੀ ਤੋਂ ਚੱਲਿਆ ਹੋਇਆ, ਇਹ ਧੂਰੀ ਇਲਾਕੇ ਦਾ, ਤੇ ਉਹ ਉੱਥੇ ਅੰਦਰ ਮਤਲਬ ਰਵਾਨਾ ਹੋ ਗਿਆ, ਅੰਦਰ ਚਲਿਆ ਗਿਆ। ਤੇ ਉਹ ਜਦੋਂ ਅਸੀਂ ਅੰਦਰ ਦਰਬਾਰ ਸਾਹਿਬ ਚਲੇ ਗਏ ਹਾਂ, ਸ਼ਾਮ ਨੂੰ ਤਕਰੀਬਨ ਪੰਜ ਵਜੇ ਦੇ ਕਰੀਬ ਉੱਥੇ ਗਿਆ, ਬੜੇ ਸਿੰਘ ਉੱਥੇ ਚੜ੍ਹਦੀ ਕਲਾ ਵਾਲੇ ਸੀ। ਗੁਰੂ ਰਾਮਦਾਸ ਸਰਾਂ ਦੇ ਵਿੱਚ ਅਸੀਂ ਜਿਹੜਾ ਉੱਥੇ ਵਿਸਰਾਮ ਕੀਤਾ। ਸ਼ਾਮ ਨੂੰ ਜਾ ਕੇ ਦਰਬਾਰ ਸਾਹਿਬ ਸ੍ਰੀ ਗਏ, ਨਤਮਸਤਕ ਹੋਏ, ਦਰਸ਼ਨ ਮੇਲੇ ਕੀਤੇ, ਇਸ਼ਨਾਨ ਪਾਣੀ ਕੀਤਾ ਤੇ ਗੁਰੂ ਰਾਮਦਾਸ ਸਰਾਂ ਦੇ ਵਿੱਚ ਹੀ ਅਸੀਂ ਉਸ ਦਿਨ ਵਿਸਰਾਮ ਕੀਤਾ। ਅੰਦਰੋਂ ਜਦੋਂ ਦੇਖਿਆ ਸਿੰਘ ਮਤਲਬ ਚੋਲੇ ਪਾਏ ਹੋਏ, ਹੱਥਾਂ ਦੇ ਵਿੱਚ ਗੰਨਾ ਤੇ ਬੜੀ ਚੜ੍ਹਦੀ ਕਲਾ ਵਾਲਾ, ਕੋਈ ਉਹਨਾਂ ਨੂੰ ਮਤਲਬ ਕੋਈ ਮਨ ਤੇ ਇਸ ਤਰ੍ਹਾਂ ਦਾ ਡਰ ਨਹੀਂ ਸੀ ਵੀ ਇੱਥੇ ਹਮਲਾ ਹੋਣ ਵਾਲਾ, ਕਿਉਂਕਿ ਇੱਕ ਤਰੀਕ ਨੂੰ ਪਹਿਲਾਂ ਉੱਥੇ ਇੱਕ ਹਮਲਾ ਹੋ ਚੁੱਕਿਆ ਸੀ। ਇੱਕ ਤਰੀਕ ਨੂੰ ਵੀ ਕੁਝ ਸਿੰਘ ਤੇ ਜਿਹੜੇ ਸ਼ਹੀਦ ਹੋ ਚੁੱਕੇ ਸੀ ਉੱਥੇ, ਤੇ ਉਹਨਾਂ ਨੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਸੀ। ਗੁਰੂ ਦੀ ਕਿਰਪਾ ਦੇ ਨਾਲ ਬੜੀ ਚੜ੍ਹਦੀ ਕਲਾ ਦੇ ਨਾਲ ਸਿੰਘ ਫਿਰ ਰਹੇ ਸੀ। ਤੇ ਅਸੀਂ ਚਲੋ ਮਾਲਵੇ ਨੂੰ ਬਿਲੋਂਗ ਕਰਦੇ ਹਾਂ, ਉਹ ਆਪਣੀ ਮਾਝੇ ਦੀ ਭਾਸ਼ਾ 'ਚ ਕਹਿ ਰਹੇ ਤੇ ਦੁਸ਼ਟਾਂ ਨੇ ਫੌਜ ਲਾ ਛੱਡੀ ਹੈ, ਇੱਥੇ ਹਮਲਾ ਹੋ ਜਾਣਾ। ਸੋ ਗੁਰੂ ਪਿਆਰੇ ਖਾਲਸਾ ਜੀ, ਰਾਤ ਨੂੰ ਅਸੀਂ ਗੁਰੂ ਰਾਮਦਾਸ ਸਰਾਂ ਦੇ ਵਿੱਚ ਵਿਸਰਾਮ ਕੀਤਾ। ਸਵੇਰੇ ਚਾਰ ਵਜੇ, ਚਾਰ ਜੂਨ ਨੂੰ ਸਵੇਰੇ ਚਾਰ ਵਜੇ ਪਹਿਲਾ ਜਿਹੜਾ ਬੰਬ ਬਲਾਸਟ ਹੈ ਉਹ ਸ੍ਰੀ ਸਰੋਵਰ ਸਾਹਿਬ ਤੇ ਕੀਤਾ ਗਿਆ।
ਕਿਉਂਕਿ ਚਾਰ ਜੂਨ ਨੂੰ, ਜੇ ਮੈਂ ਭੁੱਲਦਾ ਨਾ ਹੋਵਾਂ, ਉਸ ਦਿਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਦਾ ਸ਼ਹੀਦੀ ਦਿਹਾੜਾ ਸੀ। ਸ਼ਹੀਦੀ ਦਿਹਾੜਾ ਹੋਣ ਕਾਰਨ ਸੰਗਤਾਂ ਬਹੁਤ ਭਾਰੀ ਮਾਤਰਾ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਮੇਲੇ ਕਰਨ ਹੋਈਆਂ ਸਨ। ਕੁਝ ਧਰਮ ਯੁੱਧ ਮੋਰਚਾ ਵੀ ਬੜਾ ਮਤਲਬ ਸਿਰੇ ਤੇ ਚੱਲ ਰਿਹਾ ਸੀ। ਇਸ ਉਹ ਮੋਰਚੇ ਦੇ ਵਿੱਚ ਵੀ ਗ੍ਰਿਫਤਾਰੀਆਂ ਦੇਣ ਲਈ ਸੰਗਤਾਂ ਦੀਆਂ ਜਿਹੜੀਆਂ ਬਹੁਤ ਆਈਆਂ ਹੋਈਆਂ ਸੀ। ਇਸ ਕਰਕੇ ਜਿਵੇਂ ਪਿਛਲਾ ਇਤਿਹਾਸ ਦੇਖੀਏ, ਭਾਈ ਮਨੀ ਸਿੰਘ ਜੀ ਵੇਲੇ ਉਸ ਟਾਈਮ ਵੀ ਜਿਵੇਂ ਦੀਵਾਲੀ ਤੇ ਇਕੱਠ ਕੀਤਾ ਵੀ ਸਿੱਖਾਂ ਦੀ ਨਸਲਕੁਸ਼ੀ ਕੀਤੀ ਜਾਊਗੀ। ਹੋ ਸਕਦਾ ਹੈ ਸਾਡੇ ਮਨ ਦੇ ਵਿੱਚ ਅੱਜ ਆਉਂਦਾ, ਕਿਉਂਕਿ ਵੱਡੇ ਹੋ ਗਏ, ਵੀ ਸਰਕਾਰ ਦੀ, ਉਸ ਸਮੇਂ ਦੀ ਸਰਕਾਰ ਦੀ ਇਹ ਪਲਾਨ ਹੋਣੀ ਹੈ ਕਿ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ, ਸੰਗਤਾਂ ਬਹੁਤ ਭਾਰੀ ਤਾਦਾਦ ਦੇ ਵਿੱਚ ਇਕੱਠੀਆਂ ਹੋਈਆਂ ਹੋਣਗੀਆਂ। ਸਾਡੀ ਕੌਮ, ਸਾਡਾ ਕੰਸੈਪਟ ਹੈ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਦਰਸ਼ਨ ਮੇਲੇ ਕਰਨੇ, ਪਹਿਲਾਂ ਇਸ਼ਨਾਨ ਪਾਣੀ ਕਰਨਾ। ਤੋ ਉਹਨਾਂ ਨੂੰ ਪਤਾ ਤੇ ਵੀ ਸਾਰੀ ਸੰਗਤ ਹੈ ਜਿਹੜੀ ਇਸ਼ਨਾਨ ਹੈ ਸ੍ਰੀ ਸਰੋਵਰ ਸਾਹਿਬ ਤੇ ਕਰ ਰਹੀ ਹੋਵੇਗੀ। ਪਹਿਲਾ ਜਿਹੜਾ ਬੰਬ ਬਲਾਸਟ ਹੈ ਚਾਰ ਜੂਨ ਨੂੰ, ਉਹ ਸ੍ਰੀ ਸਰੋਵਰ ਸਾਹਿਬ ਤੇ ਕੀਤਾ ਗਿਆ। ਉਸ ਤੋਂ ਬਾਅਦ ਹੈ ਜਿਹੜੀ ਗੋਲੀ ਚੱਲਣੀ ਤਕਰੀਬਨ ਸ਼ੁਰੂ ਹੋ ਗਈ। ਗੋਲੀ ਸਾਰਾ ਦਿਨ ਚੱਲਦੀ ਰਹੀ। ਇੱਕਦਮ ਚਲੋ ਅਸੀਂ ਭਾਵੇਂ ਗੁਰੂ ਰਾਮਦਾਸ ਸਰਾਂ ਦੇ ਵਿੱਚ ਹੀ ਪਏ ਸੀ, ਚਾਰ ਜੂਨ ਨੂੰ ਤਕਰੀਬਨ ਸਾਰਾ ਦਿਨ ਹੈ ਜਿਹੜੀ ਗੋਲੀ ਚੱਲਦੀ ਰਹੀ। ਚਾਰ ਜੂਨ ਵਾਲੇ ਦਿਨ ਸਾਨੂੰ ਗੁਰੂ ਰਾਮਦਾਸ ਸਰਾਂ ਤੋਂ ਲੰਗਰ ਪਾਣੀ ਪ੍ਰਸਾਦਾ, ਇੱਕ ਵਾਰੀ ਅਸੀਂ ਜਾ ਕੇ ਲੰਗਰ 'ਚ ਪ੍ਰਸਾਦਾ ਜ਼ਰੂਰ ਛਕ ਕੇ ਆਏ ਹਾਂ। ਉਸ ਤੋਂ ਬਾਅਦ ਕਿਉਂਕਿ ਜਦੋਂ ਗੁਰੂ ਰਾਮਦਾਸ ਸਰਾਂ ਦਾ ਜਿਹੜਾ ਗੇਟ ਆ, ਹੁਣ ਵੀ ਆ ਉਹ, ਤੇ ਉਹ ਤੋਂ ਅੱਗੇ ਲੰਗਰ ਨੂੰ ਭੱਜ ਕੇ ਜਾਂਦੇ ਇੱਕ ਬੇਟੀ, ਛੋਟੀ ਜਿਹੀ ਬੱਚੀ, ਉਸ ਦਿਨ ਮੇਰਾ ਖਿਆਲ ਹੈ ਵੀ ਉਹ ਸ਼ਹੀਦ ਹੋ ਗਈ ਸੀ, ਕਿਉਂਕਿ ਸਾਹਮਣੇ ਤੋਂ ਮਿਲਟਰੀ ਵਾਲੇ ਉੱਥੋਂ ਗੋਲੀ ਉੱਤੇ ਚੱਲਦੀ ਸੀ, ਜਦੋਂ ਕੋਈ ਦੇਖਦੇ ਸੀ ਉੱਥੇ ਨੂੰ ਉਹ ਫਾਇਰ ਮਾਰਦੇ ਸੀ। ਤੋਂ ਉਸ ਤੋਂ ਬਾਅਦ ਸਾਰਿਆਂ ਨੂੰ, ਸਾਨੂੰ ਜਥੇ ਵਾਲਿਆਂ ਨੂੰ ਇਹ ਕਹਿ ਦਿੱਤਾ ਗਿਆ ਕਿ ਇੱਧਰ ਨਹੀਂ ਤੁਸੀਂ ਜਾਣਾ। ਸੋ ਉੱਥੇ ਹੀ ਫਿਰ ਲੰਗਰ ਪ੍ਰਸਾਦਾ ਦੁਪਹਿਰ ਤੋਂ ਬਾਅਦ ਹੈ ਜਿਹੜਾ ਉਹ ਲਿਆਂਦਾ ਗਿਆ। ਟੰਕੀ ਦੀ ਪਿੱਛੇ ਗੁਰੂ ਰਾਮਦਾਸ ਸਰਾਂ ਦੇ ਅਸੀਂ ਉੱਥੇ ਤੱਕ ਜਾਂਦੇ ਰਹੇ ਹਾਂ। ਸਿੰਘ ਉੱਤੇ ਬੈਠੇ ਸੀ ਮੋਰਚੇ ਤੇ, ਚੜ੍ਹ ਕੇ ਗੋਲੀ ਚਲਾਉਂਦੇ ਸੀ, ਆ ਜਾਂਦੇ ਸੀ, ਕਿਉਂਕਿ ਛੋਟੇ ਛੋਟੇ ਠਰਮੇ ਦੇ ਨਾਲ ਹੈ ਜਿਹੜੀ ਉਹ ਗੋਲੀ ਚੱਲਦੀ ਰਹੀ ਚਾਰ ਜੂਨ ਨੂੰ ਸ਼ਾਮ ਤੱਕ। ਅਸੀਂ ਵੀ ਚਾਰ ਜੂਨ ਨੂੰ ਮਤਲਬ ਪ੍ਰਸਾਦਾ ਪਾਣੀ ਉੱਥੇ ਹੀ ਛਕਿਆ, ਦੁਪਹਿਰ ਤੋਂ ਬਾਅਦ ਵੀ ਆਇਆ ਪ੍ਰਸਾਦਾ ਪਾਣੀ, ਉਸ ਦਿਨ ਅਸੀਂ ਉੱਥੇ ਪ੍ਰਸਾਦਾ ਛਕਿਆ। ਚਾਰ ਜੂਨ ਦੀ ਰਾਤ ਨੂੰ ਅਸੀਂ ਗੁਰੂ ਰਾਮਦਾਸ ਸਰਾਂ ਦੇ ਵਿੱਚ ਹੀ ਪਏ। ਰਾਤ ਨੂੰ ਵੀ ਬੜੀ ਠਹਿਰ ਠਹਿਰ ਕੇ, ਠਹਿਰ ਠਹਿਰ ਕੇ ਗੋਲੀ ਚੱਲਦੀ ਸੀ ਤੇ ਗੋਲੀ ਚੱਲਣ ਕਾਰਨ ਚਲੋ ਨੀਂਦਾਂ ਤਾਂ ਉੱਥੇ ਕਿੱਥੇ ਆਉਣੀਆਂ ਸੀ, ਕਿਉਂਕਿ ਹਾਲਾਤ ਐਦਾਂ ਦੇ ਬਣ ਗਏ ਸੀ। ਤੇ ਇਸ ਕਰਕੇ ਚਾਰ ਜੂਨ ਤੱਕ ਦੀ ਜਿਹੜੀ ਇਹ ਗਾਥਾ ਸੀ ਇਹ ਸਾਧ ਸੰਗਤ ਜੀ, ਅਗਲੀ ਪੰਜ ਜੂਨ ਤੋਂ ਆਪਾਂ ਫੇਰ ਕੱਲ੍ਹ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।